ਹਾਂਜੀ, ਅਸਲਾਮ ਅਲੈਕਮ, welcome to my mini vlog. Sister the phone ਆਇਆ, ਕਹਿੰਦੇ ਇੱਕ ਵਾਰੀ ਗੇੜਾ ਮਾਰ ਜਾ। ਚਲੋ, ਯਾਰ ਦੋਸਤਾਂ ਨੇ ਖਿੱਚੀ ਤਿਆਰੀ ਫੁੱਲ, ਕਹਿੰਦੇ ਚਲੋ ਚਲੋ ਜੀ। ਅਸੀਂ ਗੱਡੀ 'ਚ ਬੈਠੇ, ਦੋ ਮੇਰੇ ਯਾਰ ਦੋਸਤ ਤੇ ਇੱਕ ਮੇਰਾ ਛੋਟਾ ਬੇਟਾ। ਪੂਰਾ ਇੰਜੋਏ ਕੀਤਾ ਜੀ, ਬੜਾ ਚੰਗਾ ਲੱਗਿਆ ਜਾ ਕੇ, ਹੈ ਨਾ। ਵਾਰ-ਵਾਰ ਤਾਂ ਜਾ ਨਹੀਂ ਸਕਦੇ, ਜਿੱਥੇ ਇੱਕ ਵਾਰੀ ਘੁੰਮਿਆ ਦੁਬਾਰਾ ਨਹੀਂ ਮਿਲਦਾ। ਚਲੋ, ਛੋਟਾ ਬੱਚਾ ਕਹਿੰਦਾ ਮੇਰੀ ਵੀ ਬਣਾਓ, ਚਲੋ ਇਹ ਵੀ ਆ ਗਿਆ ਨਾਲ। ਬੜਾ ਚੰਗਾ ਲੱਗਿਆ ਆ, ਪਹਾੜੀ ਏਰੀਆ, ਸਕੂਨ ਪੂਰਾ ਮਿਲਿਆ। ਫਿਰ ਯਾਰ ਦੋਸਤਾਂ ਨੇ ਫੁੱਲ ਦੱਬ ਕੇ ਇੱਕ ਦੂਸਰੇ ਨਾਲ ਕਲੋਲਾਂ ਕੀਤੀਆਂ। ਚਲੋ, ਸਿਸਟਰ ਦਾ ਘਰ ਫਿਰ ਨੇੜੇ ਆ ਗਿਆ, ਕਹਿੰਦੇ ਚਲੋ ਬਈ। ਜਾਂਦੇ ਹੀ ਖਾਣਾ ਪੀਣਾ ਤਿਆਰ ਸੀ, ਖਾਣਾ ਪੀਣਾ ਖਾਧਾ ਆਪਣਾ ਸਾਰਿਆਂ ਨੇ ਪੇਟ ਭਰ ਕੇ। ਬੜਾ ਚੰਗਾ ਖਾਣਾ ਬਣਾਇਆ ਉਹਦਾ। ਫਿਰ ਉਸ ਤੋਂ ਬਾਅਦ ਕਹਿੰਦੇ ਬਈ ਖਾਣਾ ਪੀਣਾ ਖਾ ਕੇ ਚਲੋ ਹਰੀਪੁਰ ਵੱਲ ਜਾਈਏ। ਹਰੀਪੁਰ ਸਾਹਿਬ ਨੂੰ ਫਿਰ ਖਿੱਚਦੀ ਗੱਡੀ ਬਈ। ਦੇਖੋ ਤੁਹਾਨੂੰ ਕਿੰਨਾ ਸੋਹਣਾ ਵਿਊ ਲੱਗਿਆ ਦੂਰ ਦਾ, ਦੇਖੋ ਐ ਨੇੜੇ ਪਹੁੰਚ ਗਏ, ਅੱਧਾ ਕਿਲੋਮੀਟਰ ਪਿੱਛੇ ਰਹਿ ਗਏ। ਬੜਾ ਚੰਗਾ ਲੱਗਿਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ, ਹੈ ਨਾ। ਬੜਾ ਚੰਗਾ ਯਾਰ। ਇੱਕ ਬਸ ਇੱਥੇ ਐਂ ਗਾ ਵੀ ਪਹਾੜਾਂ ਵਿੱਚ ਜਾ ਕੇ ਪੂਰਾ ਸਕੂਨ, ਚੰਗਾ ਸਕੂਨ ਮਿਲਦਾ ਯਾਰ। ਜਿਹੜਾ ਸਕੂਨ ਕਿਤੇ ਨਹੀਂ ਹੈ ਨਾ, ਉਹ ਪਹਾੜੀ ਏਰੀਏ ਮਾ। ਐਨ ਸੁੰਨਸਾਨ ਏਰੀਆ, ਕੋਈ ਟੈਨਸ਼ਨ ਨਹੀਂ, ਬੜਾ ਚੰਗਾ ਲੱਗਦਾ, ਬੜਾ ਹੀ ਇੱਕ ਨੰਬਰ, ਹੈ ਨਾ। ਇਸ ਕਰਕੇ ਦੇਖੋ, ਕਦੇ ਕਦੇ ਤਾਂ ਜਾਣਾ ਹੁੰਦਾ, ਹਰ ਰੋਜ਼ ਤਾਂ ਜਾ ਨਹੀਂ ਹੁੰਦਾ। ਚਲੋ ਨੇੜੇ ਆ ਗਏ, ਐਨ ਪਹੁੰਚ ਗਏ। ਇਹ ਮੇਰਾ ਬੇਟਾ ਅੱਗੇ ਅੱਗੇ ਜਾ ਰਿਹਾ। ਚਲੋ, ਦਰਸ਼ਨ ਕੀਤੇ ਹਰੀਪੁਰ ਸਾਹਿਬ ਬਾਬੇ ਦੇ, ਬੜਾ ਚੰਗਾ ਲੱਗਿਆ। ਇੱਕ ਚੱਕਰ ਉੱਪਰ ਨੂੰ ਕੱਢ ਕੇ ਕਹਿੰਦੇ ਚਲੋ ਬਈ ਹੁਣ ਘਰ ਨੂੰ ਵਾਪਸੀ ਕਰੀਏ। ਬੜਾ ਚੰਗਾ ਲੱਗਿਆ, ਜ਼ਰੂਰ ਤੁਹਾਨੂੰ ਚੰਗਾ ਲੱਗਿਆ ਹੋਊਗਾ, ਆਸ ਕਰੋ। ਧੰਨਵਾਦ।